ਮੁਰਦਾਬਾਦ! ਕੇਂਦਰ ਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਿਸਾਨ ਏਕਤਾ ਜਿੰਦਾਬਾਦ! ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਇਹ ਸਰਕਾਰਾਂ ਕਰਦੀਆਂ ਕੀ?
ਇਹਦਾ ਜੀ ਇਸ ਸਮੇਂ 37 ਕਰੋੜ ਰੁਪਈਆ ਜਿਹੜਾ ਬਕਾਇਆ ਜੀ।
ਬਕਾਇਆ ਨਹੀਂ ਪੈਂਦਾ ਖਾਤਿਆਂ ਵਿੱਚ, ਓਨਾ ਚਿਰ ਜਿਹੜਾ ਇਹ ਧਰਨਾ ਜਿਹੜਾ ਵਾ।
ਇਸ ਵੇਲੇ ਦੀ ਖਬਰ। ਇੱਕ ਪਾਸੇ ਤਾਂ ਸਰਕਾਰਾਂ ਕਿਸਾਨਾਂ ਨੂੰ ਅੰਨਦਾਤਾ ਦਾ ਨਾਂ ਦਿੰਦੀਆਂ ਹਨ, ਪਰ ਦੂਜੇ ਪਾਸੇ ਹੀ ਸਰਕਾਰਾਂ ਕਿਸਾਨਾਂ ਨੂੰ ਉਹਨਾਂ ਦੇ ਹੱਕਾਂ ਲਈ ਸੜਕਾਂ ਉੱਤੇ ਧਰਨੇ ਲਾਉਣ ਨੂੰ ਮਜਬੂਰ ਕਰ ਦਿੰਦੀਆਂ ਹਨ। ਇਸੇ ਤਰ੍ਹਾਂ ਹੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਕੀੜੀ ਅਫਗਾਨਾ ਦੀ ਚੱਢਾ ਸ਼ੂਗਰ ਮਿੱਲ ਦੇ ਬਾਹਰ ਪ੍ਰਦਰਸ਼ਨ ਕੀਤਾ ਗਿਆ, ਜਿੱਥੇ ਕਿ ਵੱਡੀ ਗਿਣਤੀ ਵਿੱਚ ਕਿਸਾਨਾਂ ਦਾ ਇਕੱਠ ਹੋਇਆ। ਕਿਸਾਨਾਂ ਨੇ ਮਿੱਲ ਮੈਨੇਜਮੈਂਟ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਅਤੇ ਕਿਹਾ ਕਿ 2018, 19 ਅਤੇ 20 ਦੀ ਬਕਾਇਆ ਰਾਸ਼ੀ ਮਿੱਲ ਮੈਨੇਜਮੈਂਟ ਵੱਲੋਂ ਕਿਸਾਨਾਂ ਨੂੰ ਨਹੀਂ ਦਿੱਤੀ ਜਾ ਰਹੀ। ਪਹਿਲਾਂ ਵੀ ਇਸ ਮੁੱਦੇ ਉੱਤੇ ਮਿੱਲ ਮੈਨੇਜਮੈਂਟ ਨਾਲ ਕਈ ਵਾਰ ਮੀਟਿੰਗਾਂ ਹੋ ਚੁੱਕੀਆਂ ਹਨ, ਪਰ ਫਿਰ ਵੀ ਕਿਸਾਨਾਂ ਨੂੰ ਇੱਕ ਵੀ ਰੁਪਈਆ ਨਹੀਂ ਦਿੱਤਾ ਗਿਆ। ਉਹਨਾਂ ਕਿਹਾ ਕਿ ਜਦੋਂ ਤੱਕ ਕਿਸਾਨਾਂ ਦੀ ਬਕਾਇਆ ਰਾਸ਼ੀ ਨਹੀਂ ਦਿੱਤੀ ਜਾਂਦੀ, ਉਦੋਂ ਤੱਕ ਮਿੱਲ ਦੇ ਬਾਹਰ ਇਸੇ ਤਰ੍ਹਾਂ ਪ੍ਰਦਰਸ਼ਨ ਜਾਰੀ ਰਹੇਗਾ। ਦੇਖੋ ਗੁਰਦਾਸਪੁਰ ਤੋਂ ਰੋਹਿਤ ਗੁਪਤਾ ਤੇ ਹਰਚੋਵਾਲ ਤੋਂ ਸੁਖਦੇਵ ਸਿੰਘ ਦੀ ਸਾਂਝੀ ਰਿਪੋਰਟ।
ਅੱਜ ਜੀ ਅਸੀਂ ਬੜੇ ਲੰਮੇ ਸਮੇਂ ਤੋਂ ਜਿਹੜੀ ਕਿਸਾਨ 3 ਸਾਲ ਦਾ ਪਿਛਲਾ ਜਿਹੜਾ ਬਕਾਇਆ, ਉਹਨੂੰ ਲੈ ਕੇ ਜਿਹੜਾ ਇੱਕ ਦਬਵੀਂ ਆਵਾਜ਼ ਦੇ ਵਿੱਚ ਇੱਕ ਦੂਸਰੇ ਨੂੰ ਬੋਲ ਰਹੇ ਸਨ, ਪਰ ਅੱਜ ਜਿਹੜੀ ਇਹ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਪ੍ਰਧਾਨ ਸਤਨਾਮ ਸਿੰਘ ਪੰਨੂ ਜੀ, ਉਹਨਾਂ ਨੇ ਇਹਨਾਂ ਦੀ ਆਵਾਜ਼ ਬਣ ਕੇ ਅੱਗੇ ਹੋ ਕੇ ਤੇ ਅੱਜ ਜਿਹੜਾ ਕੀੜੀ ਮਿਲ ਦੇ ਖਿਲਾਫ ਜਿਹੜਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਜਿਹੜਾ ਧਰਨਾ ਲਾਇਆ ਗਿਆ, ਇਹਦੇ ਵਿੱਚ ਜਿਹੜਾ ਇਹ ਇਕੱਲਾ ਇੱਥੇ ਇਹ ਇਕੱਲਾ ਇਸ ਮਿਲ ਦੀ ਗੱਲ ਨਹੀਂ ਗੀ, ਪੰਜਾਬ ਦਾ ਜਿਹੜਾ ਪੂਰੇ ਪੰਜਾਬ ਦਾ ਇਹ ਬਕਾਇਆ 71 72 ਕਰੋੜ ਰੁਪਈਆ ਜਿਹੜਾ ਫਗਵਾੜੇ ਮਿਲ ਦਾ, 32 ਕਰੋੜ ਰੁਪਈਆ ਜਿਹੜਾ ਯਾਦਵ ਗਰੁੱਪ ਹੈ ਉਹਨਾਂ ਦਾ ਵਾ, ਤੇ ਹੋਰ ਇਸ ਤਰ੍ਹਾਂ ਜਿਹੜੀਆਂ ਪ੍ਰਾਈਵੇਟ ਮਿੱਲਾਂ ਉਹਨਾਂ ਦਾ ਬਕਾਇਆ, ਸਰਕਾਰੀ ਮਿੱਲਾਂ ਦਾ ਵੀ ਬਕਾਇਆ ਜਿਹੜਾ ਲਗਭਗ 300 ਕੁਝ ਕਰੋੜ ਹੈ, ਉਹ ਸਾਰਾ ਬਕਾਇਆ ਲੈਣ ਵਾਸਤੇ ਔਰ ਜਿਹੜੀ ਇਹ ਮਿੱਲ ਇਸ ਸੀਜ਼ਨ ਦੇ ਵਿੱਚ ਸ਼ੁਰੂ ਕਰ ਦਿੱਤੀ ਹੈ, ਉਹਦਾ ਕੋਈ ਵੀ ਰੇਟ ਜਿਹੜਾ ਸਰਕਾਰ ਵੱਲੋਂ ਤੈਅ ਨਹੀਂ ਕੀਤਾ ਗਿਆ ਔਰ ਆਪਾਂ 350 ਰੁਪਈਆ ਜਿਹੜਾ ਕੁਇੰਟਲ ਦਾ ਰੇਟ ਉਹਦੀ ਮੰਗ ਕਰਨੇ ਆ ਤੇ ਜਿਹੜਾ ਨਵਾਂ ਗੰਨੇ ਦੀ ਪੜਾਈ ਹੈ ਉਹ ਜਿਹੜਾ ਉਹ ਤੁਰੰਤ ਜਿਹੜੀ ਅਦਾਇਗੀ 14 ਦਿਨਾਂ ਦੇ ਅੰਦਰ ਅੰਦਰ ਜਿਹੜੀ ਜਿੰਨਾ ਚਿਰ ਸ਼ੁਰੂ ਨਹੀਂ ਹੁੰਦੀ, ਆਪਾਂ ਇੱਥੋਂ ਜਾਣ ਵਾਲੇ ਨਹੀਂ। ਇਹਦਾ ਜੀ ਇਸ ਸਮੇਂ 37 ਕਰੋੜ ਰੁਪਈਆ ਜਿਹੜਾ ਬਕਾਇਆ ਜੀ, ਉਹਦੇ ਵਿੱਚ ਜਿਹੜਾ ਇਹ 18, 19 ਤੇ 19, 20 ਦਾ ਜਿਹੜਾ ਦੋਨਾਂ ਸਾਲਾਂ ਦਾ ਜਿਹੜਾ ਸ਼ਾਮਲ ਹੈ ਬਕਾਇਆ, ਤੇ ਉਹ ਜਿੰਨਾ ਚਿਰ ਉਹ ਆਪਾਂ ਨੂੰ ਮਿਲਦਾ ਨਹੀਂ, ਆਪਾਂ ਇੱਥੇ ਬੈਠੇ ਹਾਂ ਜੀ। ਇਹ ਜਿਹੜੀ ਆਪਣੀ ਜੀ ਸਤਨਾਮ ਸਿੰਘ ਪੰਨੂ ਜੀ ਆਏ ਨੇ, ਸਾਡੇ ਸੂਬਾ ਪ੍ਰਧਾਨ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ, ਔਰ ਕੱਲੀ ਜਿਹੜੀ ਜਥੇਬੰਦੀ ਸਾਡੀ ਜਿਹੜੀ ਆ ਇਹ ਮੋਰਚਾ ਜਿਹੜਾ ਲੜ ਰਹੀ ਹੈ ਜੀ।
ਇਹ ਕਿਸਾਨ ਜ਼ਿਲ੍ਹੇ ਦੇ ਨਾਲ ਸੰਬੰਧਿਤ ਨੇ ਜਾਂ ਹੋਰ ਵੀ ਜ਼ਿਲ੍ਹਿਆਂ ਦੇ ਨਾਲ?
ਹਾਂਜੀ। ਠੀਕ ਹੈ ਜੀ। ਇਹ ਜਿਹੜੇ ਕਿਸਾਨ ਨੇ, ਇਹ ਜਿਹੜਾ ਸਾਡੇ ਜ਼ਿਲ੍ਹੇ ਗੁਰਦਾਸਪੁਰ ਦੇ ਵਿੱਚ 7 ਜ਼ੋਨ ਨੇ। ਅੱਜ ਜਿਹੜੇ 3 ਜ਼ੋਨ ਜਿਹੜੇ ਨੇ ਉਹਨਾਂ ਦੀ ਡਿਊਟੀ ਲੱਗੀ ਹੈ ਇੱਥੇ ਆਉਣ ਦੀ, ਤੇ ਬਾਕੀ ਜ਼ੋਨਾਂ ਦੀ ਡਿਊਟੀ ਵਾਰੋ ਜਿਸ ਤਰ੍ਹਾਂ ਵਾਰੀ ਲੱਗੇਗੀ ਉਸ ਤਰ੍ਹਾਂ ਚੱਲਦੀ ਰਹੇਗੀ ਜੀ।
ਤੇ ਅੱਜ ਤੁਸੀਂ ਪ੍ਰਦਰਸ਼ਨ ਕਰ ਰਹੇ ਹੋ, ਕਿੰਨੀ ਦੇਰ ਤੱਕ ਜਿਹੜਾ ਪ੍ਰਦਰਸ਼ਨ ਇਹ ਤੁਹਾਡਾ ਚੱਲਦਾ ਰਹੇਗਾ?
ਇਹ ਜਿੰਨਾ ਚਿਰ ਤੱਕ ਤੁਹਾਨੂੰ ਦੱਸੀ ਹੈ ਜੀ 350 ਤੇ 350 ਰੁਪਈਆ ਕੁਇੰਟਲ ਦਾ ਰੇਟ ਤੇ ਜਿਹੜੀ ਪਿਛਲੀ ਬਕਾਇਆ ਤੇ ਜਿਹੜੀ ਅਗਲੀ ਜਿਹੜੀ ਪੇਮੈਂਟ ਆ ਉਹ 14 ਦਿਨਾਂ ਦੇ ਅੰਦਰ, ਜਿੰਨਾ ਚਿਰ ਸਾਨੂੰ ਪਰਚੀਆਂ ਦੇ ਉੱਤੇ ਪ੍ਰਿੰਟ ਨਹੀਂ ਹੁੰਦੀ, ਓਨਾ ਚਿਰ ਆਪਾਂ ਜਾਣ ਵਾਲੇ ਨਹੀਂ ਜੀ।
ਤੇ ਅਸੀਂ ਅੱਜ ਇਸ ਮਸਲੇ ਤੇ ਕੀੜੀ ਮਿਲ ਦੇ ਅਗਾੜੀ ਇਕੱਠੇ ਹੋਏ ਹਾਂ ਕਿ ਇਹਨਾਂ 45 ਕਰੋੜ ਰੁਪਇਆ ਸਾਡਾ ਪਿਛਲੇ 3 ਸਾਲਾਂ ਦਾ ਦੇਣਾ ਵਾ, ਉਹ ਜਾਰੀ ਨਹੀਂ ਕਰਦੇ। ਜਿੰਨਾ ਚਿਰ ਇਹ ਬਕਾਇਆ ਜਾਰੀ ਨਹੀਂ ਕਰਦੇ, ਅਸੀਂ ਓਨਾ ਚਿਰ ਇੱਥੋਂ ਧਰਨਾ ਨਹੀਂ ਆਪਣਾ ਚੁੱਕਣਾ। ਤੇ ਨਾਲ ਹੀ ਅਸੀਂ ਮੰਗ ਕਰਦੇ ਹਾਂ ਸਰਕਾਰ ਪੰਜਾਬ ਕੋਲ ਕਿ 350 ਰੁਪਇਆ ਹਰਿਆਣੇ 'ਚ ਰੇਟ ਵਾ ਗੰਨੇ ਦਾ, ਸਾਨੂੰ ਵੀ 350 ਰੁਪਇਆ ਰੇਟ ਇੱਥੇ ਦਿੱਤਾ ਜਾਵੇ। ਤੇ ਜਿੰਨਾ ਚਿਰ ਸਾਡੀਆਂ ਸਾਰੀਆਂ ਮੰਗਾਂ ਨਹੀਂ ਮੰਨਦੇ, ਅਸੀਂ ਆਪਣਾ ਨਿਰੰਤਰ ਧਰਨਾ ਜਾਰੀ ਰੱਖਾਂਗੇ। ਧੰਨਵਾਦ।
ਅੱਜ ਜਿਹੜਾ ਅਸੀਂ ਕੀੜੀ ਮਿਲ ਦੇ ਵਿੱਚ ਧਰਨਾ ਲਾਇਆ ਵਾ, ਇਹ ਆਪਣਾ 7-8 ਦਿਨ ਤੋਂ ਪਹਿਲਾਂ ਉਲੀਕਿਆ ਸੀ ਸਾਡੇ ਸੂਬਾ ਪ੍ਰਧਾਨ ਜੀ ਸਤਨਾਮ ਸਿੰਘ ਜੀ ਪੰਨੂ, ਜੋ ਅੱਜ ਇਸ ਧਰਨੇ ਦੀ ਸ਼ਮੂਲੀਅਤ ਵੀ ਕਰਨ ਆਏ ਨੇ। ਇਹ ਧਰਨਾ ਜਿਹੜਾ ਵਾ, ਇੱਥੇ ਦੇ ਜਿਹੜੇ ਕਿਸਾਨ ਜਿਨ੍ਹਾਂ ਨੇ ਗੰਨਾ ਸੁੱਟਿਆ 3 ਸਾਲ ਪਹਿਲਾਂ, ਉਹਨਾਂ ਦਾ ਅਜੇ ਵੀ ਜਿਹੜਾ ਬਕਾਇਆ ਵਾ 47 ਕਰੋੜ ਰੁਪਈਆ ਫਸਿਆ ਵਾ। ਅਜੇ ਜਿਹੜੇ ਸਾਡੇ 7 ਜ਼ੋਨ ਬਣੇ ਆ ਗੁਰਦਾਸਪੁਰ ਜ਼ਿਲ੍ਹੇ ਵਿੱਚ, ਅੱਜ ਆਪਾਂ 3 ਜੂਨ ਹੀ ਸੱਦੇ ਆ। ਜੇ ਪ੍ਰਸ਼ਾਸਨ ਤੇ ਮਿੱਲ ਮਾਲਕ ਜੇ ਸਹੀ ਤਰੀਕੇ ਨਾਲ ਸਾਡੇ ਨਾਲ ਵਰਤਾਓ ਕਰਦੇ ਆ, ਡੀਲਿੰਗ ਸਹੀ ਕਰਦੇ ਆ, ਸਾਡਾ ਬਕਾਇਆ ਕਿਸਾਨਾਂ ਦਾ ਜਿਹੜਾ ਪਾਉਂਦੇ ਆ, ਤੇ ਅੱਜ ਧਰਨਾ ਚੁੱਕਿਆ ਜਾਊਗਾ। ਜੇ ਉਹ ਸਾਡੀ ਗੱਲਾਂ ਦੇ, ਸਾਡੇ ਬਕਾਏ ਦੇ ਖਰਾ ਨਹੀਂ ਉਤਰਦੇ, ਤੇ ਇਹ ਧਰਨਾ ਜਿਹੜਾ ਵਾ ਇਹ ਲਗਾਤਾਰ ਚੱਲੂਗਾ ਜਿੰਨਾ ਚਿਰ ਸਾਡਾ ਇਹ ਕਿਸਾਨਾਂ ਦਾ ਬਕਾਇਆ ਨਹੀਂ ਪਾਇਆ ਜਾਂਦਾ। ਅਜੇ ਤੱਕ ਇਹ ਜਿਹੜਾ ਧਰਨਾ ਵਾ, ਇਹ ਗੁਰਦਾਸਪੁਰ ਜ਼ਿਲ੍ਹੇ ਦਾ ਜਿਹੜਾ ਵਾ ਸੰਗਤ ਆਈ ਆ। ਜੇ ਅੱਜ ਨਾ ਨਿਬੜਿਆ, ਕੱਲ੍ਹ ਨਾ ਨਿਬੜਿਆ, ਤੇ ਇਹ ਜਿਹੜਾ ਧਰਨਾ ਵਾ, ਜਿਹੜਾ ਸੂਬਾ ਕਮੇਟੀ ਆ ਉਹ ਫੈਸਲਾ ਕਰਕੇ ਤੇ ਲੰਮਾ ਚੱਲ ਸਕਦਾ ਤੇ ਸੂਬੇ ਲੈਵਲ ਦਾ ਧਰਨਾ ਜਿਹੜਾ ਉਲੀਕਿਆ ਜਾਊਗਾ। ਜਿੰਨਾ ਚਿਰ ਤੱਕ ਸਾਡੇ ਕਿਸਾਨਾਂ ਦਾ ਗੰਨੇ ਦਾ ਬਕਾਇਆ ਨਹੀਂ ਪੈਂਦਾ ਖਾਤਿਆਂ ਵਿੱਚ, ਓਨਾ ਚਿਰ ਜਿਹੜਾ ਇਹ ਧਰਨਾ ਜਿਹੜਾ ਵਾ ਲੰਮਾ ਚੱਲੂਗਾ।